ਉਹ ਹਾਂਜੀ ਵੇ ਮਿੱਤਰੋ, ਵੈਰੀ ਵੈਰੀ ਗੁੱਡ ਮਾਰਨਿੰਗ ਜੀ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਜੀ ਜਿਹੜੇ ਆਲੂ ਵਾਲੇ ਖੇਤ ਸੀਗੇ ਨਾ, ਆਪਾਂ ਆਲੂਆਂ ਦੀ ਪਟਾਈ ਕੀਤੀ ਸੀ, ਉਹਨਾਂ ਖੇਤਾਂ ਦੇ ਵਿੱਚ ਅੱਜ ਲੱਗੇ ਆ ਬਹਾਈ ਕਰਨ। ਤੇ ਬਹਾਈ ਕਰਨੀ ਆ, ਨਾਲੇ ਤਾਂ ਬੁੜੀਆਂ ਲਾਈਆਂ ਆ, ਤੇ ਜਿਹੜੇ ਆਲੂ ਵਿੱਚ ਰਹਿ ਜਾਂਦੇ ਆ, ਕਿਉਂਕਿ ਜਦੋਂ ਲੇਬਰ ਪਟਾਈ ਕਰਦੀ ਆ ਤਾਂ ਆਲੂ ਕਾਫੀ ਰਹਿ ਜਾਂਦੇ ਵੱਟਾਂ ਦੇ ਵਿੱਚ, ਕਿਤੇ ਕਿਤੇ ਰਹਿ ਜਾਂਦਾ ਮਤਲਬ ਆਲੂ। ਤੇ ਨਾਲੇ ਬਹਾਈ ਕਰਦੇ ਆ ਤਾਂ ਨਾਲੇ ਫਿਰ ਚਕਾਉਂਦੇ ਆ ਆਲੂ। ਤੇ ਬਣੇ ਰਹੋ ਮਿੱਤਰੋ ਵੀਡੀਓ ਵਿੱਚ ਐਂਡ ਤੱਕ ਜਰੂਰ ਦੇਖਿਓ। ਲਓ ਜੀ, ਡੇਢ ਕੁ ਖੇਤ ਵਗ ਗਿਆ ਆ ਤੇ ਬੀਬੀਆਂ ਚੱਕਦੀਆਂ ਆ ਆਲੂ। ਤੇ ਆਪਾਂ ਹੁਣ ਚੱਲ ਪਏ ਆ ਜੀ ਤੁਰ ਕੇ ਘਰ ਨੂੰ, ਨਾਲੇ ਮੈਂ ਕਿਹਾ ਰੋਟੀ ਰੂਟੀ ਖਾ ਕੇ ਆਈਏ ਤਾਂ ਫੇਰ ਬਾਕੀ ਖੇਤ ਵਾਵਾਂਗੇ। ਗੁਰੂ ਘਰ ਚੈੱਕ ਕਰੋ।
ਮਹਾਰਾਜ ਦੀ ਕਿਰਪਾ ਆ ਸਾਡੇ ਪਿੰਡ ਕੋਟਲਾ ਨੌ ਸਿੰਘ ਦੇ ਉੱਤੇ, ਜਿੰਨਾ ਏਰੀਆ ਸਾਡੇ ਗੁਰੂ ਘਰ ਦਾ ਆ ਮੈਨੂੰ ਲੱਗਦਾ ਨਹੀਂ ਇੰਨਾ ਤਕਰੀਬਨ ਆਲੇ ਦੁਆਲੇ ਦੇ ਪੰਜ ਦਸ ਪਿੰਡਾਂ ਦੇ ਵਿੱਚ ਹੋਊਗਾ। ਤੇ ਗੁਰੂ ਘਰ ਬਹੁਤ ਸੋਹਣੇ ਗੁਰੂ ਘਰ ਬਣੇ ਹੋਆ। ਡਾਕਟਰ ਸਾਹਿਬ ਦੀ ਕੋਠੀ ਆ ਜੀ, ਡਾਕਟਰ ਸਾਹਿਬ ਦੀ ਕੋਠੀ, ਮਨਜੋਤ ਭਾਜੀ ਇੰਗਲੈਂਡ ਵਾਲੇ। ਮਿੰਨੀ ਸੈਕਟਰੀਏਟ ਵੀ ਹੈਗਾ ਆਪਣੇ ਪਿੰਡ 'ਚ। ਇਹ ਮਿੰਨੀ ਸੈਕਟਰੀਏਟ ਉੱਦਾਂ ਰਹਿੰਦਾ ਬੰਦ ਹੀ ਆ, ਇਹ ਬੰਦ ਹੀ ਰਹਿੰਦਾ ਉੱਦਾਂ। ਪੰਚਾਇਤ ਵਾਲੇ ਸੋਚ ਵਿਚਾਰ ਕਰ ਰਹੇ ਆ ਵੀ ਇੱਥੇ ਡਿਸਪੈਂਸਰੀ ਬਣਾਉਣਗੇ ਸ਼ਾਇਦ, ਮੇਬੀ ਕਰ ਰਹੇ ਆ ਇੰਤਜ਼ਾਮ, ਕੋਈ ਨਾ ਕੋਈ ਡਾਕਟਰ ਬਿਠਾਉਣਗੇ ਇੱਥੇ। ਵਧੀਆ ਚੀਜ਼ ਆ ਉਹਦਾ ਜੇ ਇਹ ਵੀ ਕੰਮ ਹੋ ਜਵੇ ਤਾਂ। ਸਾਡੇ ਪਿੰਡ ਨਾ ਬਹੁਤ ਪੁਰਾਣੀ ਬੇਰੀ ਆ ਇੱਥੇ। ਛੋਟੇ ਛੋਟੇ ਹੁੰਦੇ ਸੀਗੇ ਜਦੋਂ ਸਕੂਲ ਪੜ੍ਹਨ ਜਾਂਦੇ ਹੁੰਦੇ ਤਾਂ ਘਰ ਦੇ ਬੱਸ ਦੇ ਵਿੱਚ ਚੜਾਉਣ ਆਉਂਦੇ ਹੁੰਦੇ ਸੀਗੇ ਇੱਥੇ, ਤਾਂ ਉਦੋਂ ਦੀ ਦੇਖਦੇ ਆ ਇਹ ਬੇਰੀ। ਦੇਖੋ ਬੇਰ ਲੱਗਿਓ, ਬਹੁਤ ਬੇਰ ਲੱਗਾ ਬਈ। ਏਦਾਂ ਹੀ ਲੱਗਦੇ ਨੇ ਛੋਟੇ ਛੋਟੇ ਬੇਰ, ਜਦੋਂ ਇਹ ਮੋਟੇ ਹੋ ਜਾਣੇ ਆ ਮਿੱਠੇ ਬਹੁਤ ਹੁੰਦੇ ਆ, ਬਹੁਤ ਵਧੀਆ ਹੁੰਦੇ ਖਾਣ ਨੂੰ। ਅੱਗੇ ਉਦੋਂ ਸਕੂਲੇ ਜਾਣਾ ਪੜ੍ਹਨ ਤੇ ਨਾਲੇ ਇੱਥੋਂ ਬੇਰ ਖਾਣੇ ਤੇ ਨਾਲੇ ਫਿਰ ਸਕੂਲੇ ਜਾਣਾ। ਬਹੁਤ ਬੇਰ ਲੱਗਾ ਬਈ, ਬਹੁਤ ਪੁਰਾਣੀ ਬੇਰੀ ਆ ਇਹ। ਆਪਾਂ ਤਾਂ ਜਿਉਂ ਛੋਟੇ ਛੋਟੇ ਹੁੰਦੇ ਦੇਖਦੇ ਆ ਇਹਨੂੰ, ਇਦਾਂ ਦੀ ਆ ਇਹ। ਓ ਹੈਲੋ ਪਪੀਸ, ਓਏ ਕਿੱਦਾਂ, ਓ ਛੋਟੂ, ये इसकी मम्मी है। अरे कहाँ भाग रही हो? ये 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 ये। ਉਹ ਮੁੜ ਮੁੜ ਯਾਦ ਸਤਾਵੇ ਹੋ ਪਿੰਡ ਦੀਆਂ ਗਲੀਆਂ ਦੀ, ਉਹ ਪਿੰਡ ਦੀਆਂ ਗਲੀਆਂ ਦੀ। ਪਿੰਡ ਨਾਲ ਬਹੁਤ ਪਿਆਰ ਆਪਾਂ ਨੂੰ, ਬਹੁਤ ਜ਼ਿਆਦਾ ਪਿਆਰ। ਪਿੰਡ ਨਹੀਂ ਛੱਡ ਸਕਦੇ ਤੇ ਨਾ ਪਿੰਡ ਕਦੀ ਛੁੱਟਣਾ, ਦਿਲ ਚੋਂ ਨਿਕਲਣਾ ਵੀ ਨਹੀਂ ਹੈਗਾ। ਤੇ ਪਿੰਡ ਦਾ ਮੋਹ ਹੀ ਇਦਾਂ ਦਾ ਆ। ਗੱਲਬਾਤ ਵੀਰੇ, ਉਹ ਗੱਲਬਾਤ ਪੂਰੀ। ਇਹ ਸਾਡੇ ਬਰਿੰਦਰਜੀਤ ਭਾਜੀ ਦੀ ਕੋਠੀ। ਭਾਜੀ ਸਾਡਾ ਹੁੰਦਾ ਸੀ, ਬੜਾ ਪਿਆਰ ਸੀ ਭਾਜੀ ਦੇ ਨਾਲ। ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਅੱਜ ਤੋਂ ਨਾ ਪੰਜ ਛੇ ਸਾਲ ਪਹਿਲਾਂ ਐਕਸੀਡੈਂਟ ਦੇ ਵਿੱਚ ਭਾਜੀ ਦੀ ਡੈਥ ਹੋ ਗਈ ਸੀਗੀ। ਤੇ ਜਦੋਂ ਘਰ ਕੋਲ ਦੀ ਲੰਘੀਦਾ ਹੈ ਬੜਾ ਹੋਰ ਤਰ੍ਹਾਂ ਲੱਗਦਾ, ਬਹੁਤ ਜ਼ਿਆਦਾ ਹੋਰ ਤਰ੍ਹਾਂ। ਤੇ ਬੜੀ ਇਹ ਚੀਜ਼ ਮਹਿਸੂਸ ਹੁੰਦੀ, ਫੀਲ ਹੁੰਦਾ ਬਹੁਤ ਜ਼ਿਆਦਾ, ਅਜੀਬ ਜਿਹੀ ਫੀਲਿੰਗ ਆਉਂਦੀ ਆ, ਕਿਉਂਕਿ ਭਾਜੀ ਦੇ ਨਾਲ ਬਹੁਤ ਪਿਆਰ ਹੁੰਦਾ ਸੀ। ਘਰ ਦੇ ਨੇੜੇ ਆਪਣਾ ਘਰ ਆ ਤੇ ਰੋਜ਼ ਇੱਕ ਦੂਜੇ ਨੂੰ ਮਿਲਣਾ ਮੁਲਣਾ, ਉਹਦੇ ਕਰਕੇ। ਲਓ ਬਈ, ਇੱਧਰ ਲਾਣੇਦਾਰ ਸਾਡਾ ਲੱਗਾ ਆ ਖੇਤ ਵਾਹੁਣ ਤੇ ਇੱਧਰ ਬੀਬੀਆਂ ਆਲੂ ਚੱਕਦੀਆਂ ਆ। ਮਸਤ ਮਸਤ ਚਾਲ ਲੱਗਾ ਆ, ਮੱਠੀ ਮੱਠੀ ਚਾਲ, ਘੋੜਿਆਂ ਵਾਲੀ ਚਾਲ। ਲਓ ਵੇ ਮਿੱਤਰੋ, ਖੇਤ ਗਏ ਆ ਵਗ ਤੇ ਤਕਰੀਬਨ ਤਕਰੀਬਨ ਆਲੂ ਵੀ ਜਿਹੜੇ ਆ ਉਹ ਵੀ ਚੱਕ ਹੋ ਚੱਲੇ ਆ। ਇਹ ਹਿਸਾਬ ਲਾ ਲਓ ਬਈ ਘੱਟੋ ਘੱਟ ਦਸ ਗੱਟੇ ਆਲੂਆਂ ਦੇ ਦੁਬਾਰਾ ਨਿਕਲ ਗਏ ਆ ਵਿੱਚੋਂ ਚੋਗ ਕੇ। ਤੇ ਹਾਲੇ ਜਿੱਦਾਂ ਡੈਕਸਾਂ ਨਾਲ ਵਾਹੁਣੇ ਸੀਗੇ, ਵਿੱਚ ਵਿੱਚ ਹਾਲੇ ਕਿਤੇ ਕਿਤੇ ਥੱਲੇ ਆਈ ਵੀ ਜਾਂਦੇ, ਜਦੋਂ ਟਿੱਲਰ ਵੱਜੇ ਤਾਂ ਹਾਲੇ ਹੋਰ ਨਿਕਲਣਗੇ ਥੱਲੇ। ਹਿਸਾਬ ਲਾ ਲਓ ਦਸ ਗੱਟੇ ਭਰ ਗਏ ਆ ਥੱਲੇੋਂ ਚੁੱਕ ਕੇ। ਪਾਣੀ ਪੀਵਾਂਗੇ ਮਿੱਤਰੋ, ਪਾਣੀ ਧਿਆ ਲੱਗ ਗਈ ਆ। ਆ ਵੀ ਖੇਤ ਵਗ ਗਿਆ ਆ, ਉਹ ਪਰੇ ਵਗ ਗਿਆ, ਉਹ ਵੀ ਵਗ ਗਿਆ ਤੇ ਉਧਰ ਹਾਲੇ ਬੀਬੀਆਂ ਆਲੂ ਚੁਗਦੀਆਂ ਪਈਆਂ ਆ। ਤੇ ਇੱਧਰ ਵੀ ਵਗ ਗਏ ਆ ਖੇਤ। ਵਪਾਰੀ ਲੈ ਕੇ ਆਓ ਡੈਡੀ ਇੱਥੇ ਖੇਤਾਂ 'ਚ, ਉਹਨੂੰ ਕਿਹਾ ਸਾਡਾ ਮਾਲ ਉਦੋਂ ਦਾ ਰਹਿ ਗਿਆ ਸੀਗਾ, ਇਹਦਾ ਵੀ ਸੌਦਾ ਕਰ।
ਚਾਲੀ ਚਾਲੀ ਕਿਲੋ ਪਾਉਣੇ ਚਾਲੀ ਚਾਲੀ ਕਿਲੋ ਪਾਉਣੇ।
ਪੈਕਿੰਗ ਹੈ ਨਾ ਨਾ ਦਸ ਦਸ ਕਿਲੋ ਲਫਾਫਾ ਹੈ।
ਠੀਕ ਹੈ, ਆ ਜਾ। ਚੱਲ ਆਪਾਂ ਜੀ ਆ ਲੈ ਥੋੜੇ। ਚੁਗੋ ਚੁਗੋ।
ਤਾਂ ਤੇ ਸੋਹਣਾ ਤੇ ਚੱਕੇ ਉਹ। ਅੱਛਾ, ਠੇਕੇ ਵਾਲੇ ਆ ਸੀ ਉਹ।
ਇਹ ਅੱਜ ਠੇਕਾ ਹੀ ਹੁੰਦਾ ਇਹਨਾਂ ਨਾਲ।
ਕਹਿੰਦੇ ਸਾਬੀ ਉਦਾਂ ਵੀ ਵਿੱਚ ਬਹੁਤ ਸੀ ਲਾਈਨਾਂ ਦੇ ਖਿਲਾਰੇ ਉਹਨੂੰ।
ਆਹੋ, ਹਾਲੇ ਦੋ ਦੋ ਤਿੰਨ ਦਿਨ ਹਾਲੇ ਆਪਾਂ ਇਧਰ ਨੂੰ ਨਹੀਂ ਆਏ ਨਾ, ਹਾਲੇ ਉਹਦਾ ਚੱਕ ਚੁੱਕ ਹੋ ਗਏ ਵਿੱਚੋਂ।
ਮੈਂ ਬਹੁਤ ਚੁਗੇ ਵਿੱਚੋਂ ਉਦਾਂ ਵੀ ਬੇਲਾ ਦੇ। ਹਾਂ।
ਹਰਾ ਮਨਾ ਪਾਇਓ ਵਿੱਚ।
ਆਹ ਹਰਾ ਇਦਾਂ ਦਾ ਨਹੀਂ ਪਾਉਣਾ।
ਹੈਲੋ, ਹਾਂ ਬੱਬੂ, ਕਿੱਦਾਂ ਪੁੱਤ? ਵਧੀਆ, ਕੀ ਕਰਦਾ ਅੱਜ? ਕਿਹੜੇ ਟਾਈਮ ਫੋਨ ਕੀਤਾ? ਤੂੰ ਵਿਹਲਾ ਆ? ਹੈਂ? ਅੱਛਾ ਅੱਛਾ, ਆਫਿਸ ਤੋਂ ਹੀ ਆ? ਚੱਲ ਠੀਕ ਆ, ਹਾਂ ਵੀ ਕੰਮ ਤੇ ਲੱਗੀ। ਚੰਗਾ, ਸ਼ਾਮ ਨੂੰ ਕਰਾਂ।
ਮੁੰਡਾ ਦਾ ਆਂਟੀ, ਉਹ ਦੂਜਾ ਕਿੱਥੇ ਗਿਆ ਉਹ?
ਲਾਲੀ?
ਆਹੋ।
ਉਹ ਚੱਲ ਗਿਆ ਦਰਬਾਰ ਸਾਹਿਬ।
ਹੈਂ?
ਦਰਬਾਰ ਸਾਹਿਬ।
ਅੱਛਾ।
ਉੱਧਰੋਂ ਬਾਬਿਆਂ ਨੇ ਭੇਜਤਾ।
ਬਾਹਰ ਭੇਜਦਾ ਨਿਊਜ਼ੀਲੈਂਡ ਹੈ?
ਨਹੀਂ।
ਹੂੰ, ਕਿੱਥੇ ਗਿਆ?
ਇੱਥੇ ਆ, ਪਤਾ ਨੀ ਕੀ ਨਾਂ ਆ। ਸਾਦੇ ਅੰਕਲਾਂ ਦਾ ਮੁੰਡਾ ਕਿੱਥੇ ਆ?
ਮੈਂ ਤਾਂ
ਹਾਂ।
ਕੁਵੈਤ ਹਰੇ।
ਹਾਂ।
ਠੀਕ ਹੈ।
ਇਹਦਾ ਫਿਰ ਵਧੀਆ ਨੀ ਝੰਨ ਕਰਤੀ ਕਹਿੰਦੇ ਨੇ ਸਰਪੰਚ ਨੇ।
ਕਿਹਨੇ? ਅੱਛਾ।
ਕੀ ਦੇਖਦਾ ਉਹ? ਬ- ਮੇਰੀ ਫੋਟੋ ਨਾ ਖਿੱਚਿਆ ਕਰ। ਅੱਛਾ, ਹਾਂ,
ਹੂੰ।
ਹਾਂ, ਜਿਹੜਾ ਹਾਂ ਹੈਗਾ ਟਾਈਮ।
ਬੰਦਿਆਂ ਦਾ ਕੰਮ ਕਰਿਆ ਕਰ।
ਮੈਂ ਸਬੂਤ ਰੱਖਦਾ, ਮੈਂ ਕੰਮ ਕੀਤਾ।
ਹੂੰ, ਕੰਮ ਕੀਤਾ ਆ।
ਗੱਲਬਾਤ ਮਿੱਤਰੋ ਇਦਾਂ ਕਿ ਆ ਇੰਨਾ ਮਾਲ, ਹਿਸਾਬ ਲਾ ਲਓ ਬਈ ਜਿਹੜੇ ਬਹਾਈ ਤੋਂ ਬਾਅਦ ਚੁਗੇ ਆ ਆਲੂ, ਉਹੀ ਨਿਕਲਿਆ ਇੰਨਾ ਮਾਲ। ਬਹੁਤ ਆਲੂ ਰਹਿ ਜਾਂਦੇ ਥੱਲੇ। ਇਹ ਪੈਕਿੰਗ ਕਰ ਲਈ ਆ ਪੰਦਰਾਂ ਪੰਦਰਾਂ ਕਿਲੋ ਦੀ, ਤੇ ਹੁਣ ਸਵੇਰ ਨੂੰ ਮੰਡੀ ਵੇਚਾਂਗੇ ਜਾ ਕੇ ਫਿਰ।